ਇੱਕ ਨਵਾਂ ਹੀ ਪੰਗਾ ਪਿਆ ਹੋਇਆ ਇਹਨਾਂ ਦਿਨਾਂ 'ਚ। ਐਲੀ ਮਾਂਗਟ ਤੇ ਗੁਲਾਬ ਸਿੱਧੂ ਨੂੰ ਮੈਸੇਜ ਕਰਕੇ ਕਹਿੰਦਾ ਵੀ ਮੇਰੇ ਨਾਲ ਗਾਣਾ ਕਰ ਲਾ, ਤੇ ਗੁਲਾਬ ਸਿੱਧੂ ਕਹਿੰਦਾ ਕੋਈ ਨਹੀਂ ਵੱਡੇ ਬਾਈ ਕਰ ਲਾਂਗੇ, ਪਰ ਉਹਨੇ ਕੋਈ ਜਵਾਬ ਜੂਬ ਨਹੀਂ ਦਿੱਤਾ। ਤੇ ਐਲੀ ਮਾਂਗਟ ਨੂੰ ਥੋੜ੍ਹਾ ਜਿਹਾ ਇਹ ਤੋਂ ਆਇਆ ਪਈ ਯਾਰ ਇਹਨੇ ਗਾਣਾ ਨਹੀਂ, ਵੀ ਕਰਨ ਔਜਲਾ ਇੱਥੇ ਸ਼ੋਅ ਲਾਉਣ ਆਇਆ ਚੰਡੀਗੜ੍ਹ, ਤੇ ਉਹ ਵੀ ਬਾਕੀ ਸਿੰਗਰਾਂ ਨੂੰ ਐਲੀ ਕਹਿੰਦਾ ਚਾੜੀ ਵੀ ਸਟੇਜ ਤੇ, ਮੇਰੇ ਘਰ ਵੀ ਰਹਿੰਦਾ ਰਿਹਾ ਸਟਰਗਲ ਦੇ ਦਿਨਾਂ 'ਚ, ਮੈਂ ਉਹਦਾ ਸਾਥ ਵੀ ਦਿੱਤਾ, ਉਹਨੇ ਵੀ ਮੇਰੀ ਕੋਈ ਬਾਂਹ ਨਹੀਂ ਫੜੀ, ਵੀ ਜਾਣੀ ਕਿ ਉਹ ਵੀ ਵੀ ਮੈਨੂੰ ਵੀ ਸਟੇਜ 'ਤੇ ਬੁਲਾ ਸਕਦਾ ਸੀ, ਮੈਂ ਉੱਦਾਂ ਕਹਿੰਦਾ। ਤੇ ਪਰ ਜਦੋਂ ਇਹ ਗੱਲਾਂ ਦਾ ਪਤਾ ਬੱਬੂ ਮਾਨ ਨੂੰ ਲੱਗਾ ਵੀ ਯਾਰ ਐਲੀ ਮਾਂਗਟ ਤਾਂ ਬਾਕੀ ਸਿੰਗਰਾਂ ਦੀਆਂ ਮਿੰਨਤਾਂ ਕਰਦਾ ਵੀ ਤਾਂ ਗਾਣੇ ਲਈ ਕਹਿੰਦਾ ਫਿਰਦਾ ਵੀ ਗਾਣਾ ਕਰ ਲਓ ਗਾਣਾ, ਜਾਂ ਮਿੰਨਤਾਂ ਨਹੀਂ ਵੀ ਚਲੋ ਕਹਿੰਦਾ ਆ, ਤੇ ਉਹ ਕਹਿੰਦਾ ਬਈ ਤੂੰ ਸਾਡਾ ਮੁੰਡਾ, ਤੂੰ ਸਾਨੂੰ ਦੱਸ ਗਾਣੇ ਕਿੰਨੇ ਕਰਨੇ। ਤੇ ਫਿਰ ਬੱਬੂ ਮਾਨ ਨੇ ਕਿਹਾ ਤੂੰ ਦੱਸ ਕਿੰਨੇ ਗਾਣੇ ਕਰਨੇ, ਮੈਂ ਤੇਰੇ ਨਾਲ ਗਾਣੇ ਕਰਦਾ, ਦਸ ਕਰਨੇ ਪੰਦਰਾਂ ਕਰਨੇ, ਕਿੰਨੇ ਗਾਣੇ ਆ ਦੱਸ। ਵੀ ਸਾਡੇ ਹੁੰਦਿਆਂ ਹੋਇਆਂ ਹੋ ਕੇ ਐਵੇਂ ਉੱਧਰ ਫਿਰਦਾ ਕਦੇ ਉੱਧਰ ਫਿਰਦਾ, ਤੂੰ ਵੀ ਇੱਲਾਂ ਦੇ ਆਲਣਾ ਚੋਂ ਮਾਸ ਭਾਲਣ ਵਾਲੀ ਗੱਲ ਕਰਦਾ। ਵੀ ਗਾਣਿਆਂ ਦਾ ਕੀ ਆ, ਗਾਣੇ ਸਾਡੇ ਕੋਲ ਬਹੁਤ, ਤੂੰ ਲਿਖ ਮੈਂ ਤੇਰੇ ਨਾਲ ਕਰ ਦੇਣਾ। ਬੱਬੂ ਮਾਨ ਲਈ ਕੋਈ ਔਖਾ ਵੀ ਨਹੀਂ ਹੈਗਾ। ਤੂੰ ਜਦੋਂ ਐਲਗੋਰਿਦਮ ਗਾਣਾ ਜਿਹੜਾ ਪਹਿਲਾਂ ਹਿੱਟ ਹੋ ਗਿਆ ਨਾ, ਤੇ ਹੁਣ ਹੋਰ ਵੀ ਕਈ ਗਾਣੇ ਐਲੀ ਮਾਂਗਟ ਨਾਲ ਬੱਬੂ ਮਾਨ ਦੇ ਇਸੇ ਕਰਕੇ ਆ ਰਹੇ ਆ ਵੀ ਐਲੀ ਮਾਂਗਟ ਨੂੰ ਬਾਕੀ ਸਿੰਗਰਾਂ ਨੇ ਥੋੜ੍ਹਾ ਜਿਹਾ ਇਸ ਤਰ੍ਹਾਂ ਜਦੋਂ ਕੀਤਾ, ਬੱਬੂ ਮਾਨ ਨੂੰ ਪਤਾ ਲੱਗਾ, ਉਹਨੂੰ ਖਰਾ ਨਹੀਂ ਲੱਗਾ ਕਿ ਚਲੋ ਐਲੀ ਮਾਂਗਟ ਬਈ ਬੰਦਾ ਵਧੀਆ ਆ ਵੀ ਸਾਡੇ ਨਾਲ ਵਾ ਹੈ ਨਾ, ਹਮੇਸ਼ਾ ਰਹਿੰਦਾ, ਬੱਬੂ ਮਾਨ ਦੀ ਇੱਜ਼ਤ ਵੀ ਪੂਰੀ ਕਰਦਾ ਨਾ, ਤੇ ਫਿਰ ਤਾਂ ਕਰਕੇ ਬਾਬੇ ਬੱਬੂ ਮਾਨ ਨੇ ਬਾਂਹ ਫੜੀ ਐਲੀ ਮਾਂਗਟ ਦੀ।